रिपोर्टर अजय महाजन, आप देख रहे हैं Chardikla Punjab News से विशेष रिपोर्ट अजय महाजन के साथ। आज हम एक बार फिर लेकर आए हैं निखिल गुप्ता जी, जो समाज सेवा काम करते हैं, लोगों की मदद करते हैं। जैसे कि अब उन्होंने एक नया काम किया है, जो लोगों के घरों में पुरानी चीज़ें होती हैं जो नहीं बरती जाती, जैसे कि इन्होंने क्या किया है कि पहले 3000 रुपये की दवाइयों का था वो करते थे, गरीबों की मदद करते थे। और उनको अब उन्होंने क्या किया है कि जो हॉस्पिटलों में बेड होते हैं वो बेड भी इन्होंने बनाया है उन लोगों को, गरीब लोगों को देने के लिए। उनका क्या रेंट रखा है, किस तरह से वो देते हैं। जैसे कि किसी के पास कोई बूढ़े हो जाते हैं, छड़ी रखी गई है, व्हील चेयर रखा गया है, जो चल नहीं सकते हैं, कई काम करते हैं। आइए उनसे मुलाकात करते हैं, उन्हीं की जुबानी सुनते क्या कहना चाहते हैं। चलिए निखिल गुप्ता जी से मिलते हैं। राधे राधे भैया।
ਜੈ ਸ਼੍ਰੀ ਰਾਮ, ਰਾਧੇ ਰਾਧੇ ਜੀ।
भैया, ये बताइएगा कि बहुत तरक्कियों पे आप जा रहे हैं और बहुत तरक्कियां आपके आगे आएंगी। मेरा कहने का मतलब है, आज जो आपने नया ਉਪਰਾਲਾ खोला है उसके बारे में कुछ जनता को बताइएगा, क्या करना चाहते हैं आप, क्या समाज सेवा कर रहे हैं?
ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਦੇਖੋ ਜੀ, ਅਸੀਂ ਕੁਝ ਮਹੀਨੇ ਪਹਿਲਾਂ ਗੁਰਦਾਸਪੁਰ Health Care and Helping Society ਇੱਕ ਜਿਹੜੀ ਕੁਛ ਬਣਾਈ ਸੀ ਆਪਣੇ ਦੋ ਚਾਰ ਯਾਰ ਦੋਸਤਾਂ ਨਾਲ, ਪਰਿਵਾਰਿਕ ਮੈਂਬਰਾਂ ਨਾਲ। ਔਰ ਉਹਦਾ ਮੇਨ ਮੋਟਿਵ ਸੀ ਸਾਡਾ ਕਿ 60 ਸਾਲ ਤੋਂ ਉੱਪਰ ਕੋਈ ਵੀ ਬਜ਼ੁਰਗ ਹੈ, ਉਹਦੀ ਜਿਹੜੀ ਮੈਡੀਸਨ, ਉਹਦੇ ਕੋਈ ਮੈਡੀਕਲ ਟੈਸਟ ਜਾਂ 3000 ਤੋਂ ਥੱਲੇ ਥੱਲੇ ਜਿਹੜਾ ਮੈਡੀਕਲ ਇਕਵਿਪਮੈਂਟ ਹੈ, ਉਹ ਸੁਸਾਇਟੀ ਵੱਲੋਂ ਕਰਵਾਇਆ ਜਾਏਗਾ। ਔਰ ਪ੍ਰਮਾਤਮਾ ਦੀ ਕਿਰਪਾ ਨਾਲ ਔਰ ਸੁਸਾਇਟੀ ਮੈਂਬਰ ਦੇ ਸਹਿਯੋਗ ਨਾਲ, ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਥੋੜ੍ਹੇ ਸਮੇਂ ਦੇ ਵਿੱਚ 250 ਪਲੱਸ ਜ਼ਰੂਰਤਮੰਦ ਲੋਕਾਂ ਦੀ ਅਸੀਂ ਵੈਰੀਫਿਕੇਸ਼ਨ ਤੋਂ ਬਗੈਰ ਮੈਡੀਕਲ ਉਹਨਾਂ ਦੀ ਫੈਸਿਲਿਟੀ ਦਿੱਤੀ ਗਈ ਹੈ ਸਾਡੇ ਵੱਲੋਂ। ਮੈਡੀਸਨ, ਦਵਾਈਆਂ, ਕੋਈ ਟੈਸਟ ਕਰਵਾਏ ਗਏ ਨੇ, ਕਈਆਂ ਨੂੰ ਅਸੀਂ ਨੈਬੂਲਾਈਜ਼ਰ ਦਿੱਤੇ ਹੈ, ਕਈਆਂ ਦੇ ਡਾਇਲਸਿਸ ਫ੍ਰੀ ਕਰਵਾਏ ਗਏ ਨੇ। ਔਰ ਇਹ ਸਭ ਪ੍ਰਭੂ ਦੀ ਕਿਰਪਾ ਨਾਲ ਹੋਇਆ। ਔਰ ਉਹਦੇ ਨਾਲ ਹੀ ਅੱਜ ਤੋਂ 3-4 ਦਿਨ ਪਹਿਲਾਂ ਹੀ ਸਾਨੂੰ ਕੋਈ, ਦੇਖੋ ਜੀ, ਇੱਕ ਉਪਰਾਲਾ ਹੋਰ ਕੀਤਾ ਕਿ 3000 ਤੋਂ ਥੱਲੇ ਇਕਵਿਪਮੈਂਟ ਚਲੋ ਸੁਸਾਇਟੀ ਦੇ ਦਿੰਦੀ ਹੈ, ਉਹ ਕਈ ਵਾਰੀ ਕੋਸਟਲੀ ਹੁੰਦਾ, ਜਿਵੇਂ ਵੀਲ ਚੇਅਰ ਹੈ ਜਾਂ ਕੋਈ ਬੈੱਡ ਲੋੜ ਪੈਂਦੀ ਹੈ ਜਾਂ ਕੋਈ ਵੀ ਹੋਰ ਆਈਟਮ ਹੈ ਜਿਹੜੀ ਮਤਲਬ ਕਿ ਸਪੋਜ਼ ਕਰੋ ਟੈਂਪਰੇਰੀ ਲੋੜ ਪੈਂਦੀ ਮਹੀਨੇ 2 ਮਹੀਨੇ ਲਈ, ਹੁਣ ਉਹ 20-25 ਹਜ਼ਾਰ ਜਾਂ 15-20 ਹਜ਼ਾਰ ਦਾ ਬੈੱਡ ਖਰੀਦੇਗਾ, 2 ਮਹੀਨੇ ਬਾਅਦ ਉਹਦਾ ਵੇਸਟ ਹੋ ਜਾਂਦਾ, ਉਹਦੇ ਬੈਨੀਫਿਟ ਨਹੀਂ ਹੁੰਦਾ।
ਵੇਸਟ ਹੋ ਗਿਆ।
ਤੇ ਸਾਡੀ ਸੁਸਾਇਟੀ ਦਾ ਇਹ ਮੋਟਿਵ ਹੈ ਕਿ ਜੇ ਅਸੀਂ ਸਾਨੂੰ ਸਾਡੀ ਸੁਸਾਇਟੀ ਮੈਂਬਰਾਂ ਦਾ ਧੰਨਵਾਦ ਕਰਾਂਗਾ, ਸ਼ਹਿਰ ਵਾਸੀਆਂ ਦਾ ਵੀ, ਕਿ ਉਹਨਾਂ ਨੇ ਸਾਨੂੰ ਇੱਕ 4 ਦਿਨ ਪਹਿਲਾਂ ਹੀ ਇੱਕ ਸਾਡੇ ਨੀਰਜ ਜੀ ਹੈਗੇ ਤਾਰਾ ਮੈਡੀਕੋਸ ਤੋਂ ਸਾਡੇ ਮੈਂਬਰ ਹੈ, ਉਹਨਾਂ ਨੇ ਆਪਣੇ ਸੁਪੁੱਤਰ ਦੇ ਜਨਮ ਦਿਨ 'ਤੇ ਸਾਨੂੰ ਵੀਲ ਚੇਅਰ ਜਿਹੜੀ ਹੈ ਡੋਨੇਟ ਕੀਤੀ ਹੈ ਸਮਾਜ ਦੀ ਸੇਵਾ ਲਈ। ਉਸ ਤੋਂ ਇਲਾਵਾ ਸਾਡੇ ਮਹਾਜਨ ਕੰਪਿਊਟਰ ਤੋਂ ਉਹਨਾਂ ਦੇ ਰਾਹੁਲ ਮਹਾਜਨ ਜੀ, ਗੌਰਵ ਮਹਾਜਨ ਜੀ ਹੈ, ਉਹਨਾਂ ਨੇ ਆਪਣੇ ਪਿਤਾ ਦੀ ਯਾਦ 'ਚ ਸਾਨੂੰ ਦਿੱਤਾ, ਨਾਲ ਸਾਡੇ ਫਾਦਰ ਸਾਹਿਬ ਨੇ ਵੀ ਉਹਦੇ ਵਿੱਚ ਮਤਲਬ ਕਿ ਬਰਾਬਰ ਕੰਟਰੀਬਿਊਸ਼ਨ ਕਰਕੇ ਮੇਰੇ ਮਦਰ ਦੀ ਯਾਦ 'ਚ ਵੀ ਦਿੱਤਾ। ਤੇ ਉਹ ਦਿੱਤਾ ਸੀ, ਹਾਲੇ ਸਾਡੇ ਕੋਲ ਪਹੁੰਚਿਆ ਹੀ ਹੈ। ਤੇ ਪ੍ਰਮਾਤਮਾ ਦੀ ਕਿਰਪਾ ਨਾਲ ਚਲੋ ਅਸੀਂ ਚਾਹੁੰਦੇ ਨਹੀਂ ਕਿ ਇਹਨੂੰ ਲੋੜ ਪਵੇ, ਬਟ ਉਹ ਉਸੇ ਵੇਲੇ ਸਾਡੇ ਕੋਲ ਕੋਈ ਨੀਡੀ ਪੇਸ਼ੈਂਟ ਆ ਗਿਆ ਤੇ ਅਸੀਂ ਉਸ ਸੇਮ ਡੇ ਮਤਲਬ ਕਿ ਇੱਕ ਜ਼ਰੂਰਤਮੰਦ ਦੀ ਜਿਹੜਾ ਉਹਨੂੰ ਦਿੱਤਾ ਗਿਆ। ਇਹਦਾ ਮੇਨ ਮਕਸਦ ਹੀ ਇਹ ਹੈ ਕਿ ਜਿਹੜੀ ਚੀਜ਼ ਮਹੀਨੇ 2 ਮਹੀਨੇ ਜਾਂ 4 ਮਹੀਨੇ ਲਈ ਚਾਹੀਦੀ ਹੈ, ਉਹਨੂੰ ਕਿਉਂ ਮਤਲਬ ਕਿ ਯੂਜ਼, ਮਤਲਬ ਪੈਸੇ ਖਰਚਣੇ। ਅਸੀਂ ਕੀ ਕੀਤਾ, ਅਸੀਂ ਉਹ ਲੈ ਕੇ ਸਿਰਫ ਇੱਕ 2000 ਰੁਪਇਆ ਬੈੱਡ ਤੇ ਰਿਫੰਡੇਬਲ ਸਿਕਿਉਰਿਟੀ ਹੈ, ਪਲੱਸ ਦੋ ਜਣਿਆਂ ਦੇ ਅਸੀਂ ਆਧਾਰ ਕਾਰਡ ਲਈ ਹੈ, ਇੱਕ ਪੇਸ਼ੈਂਟ ਜਾਂ ਉਹਦੀ ਫੈਮਿਲੀ ਮੈਂਬਰ ਦਾ, ਇੱਕ ਅਸੀਂ ਕੋਈ ਮੋਹਤਬਰ ਬੰਦਾ, ਜਿਵੇਂ ਕੋਈ ਐਮਸੀ ਹੈ ਜਾਂ ਕੋਈ ਉਹਦੀ ਗਰੰਟਰ ਹੈ ਕਹਿ ਲਓ, ਕਿ ਉਹ ਕਹੇਗਾ ਕਿ ਇਹ ਸੇਫਲੀ ਯੂਜ਼ ਕਰਨਗੇ, ਤੁਹਾਡੇ ਕੋਲ ਟਾਈਮ ਨਾਲ ਵਾਪਸ ਦੇਣਗੇ। ਜਦੋਂ ਸਾਡੇ ਕੋਲ ਵਾਪਸ ਦੇਣਗੇ, ਆਪਣਾ 2000 ਰੁਪਇਆ ਵਾਪਸ ਲੈ ਜਾਣਗੇ। ਠੀਕ ਹੈ ਜੀ। ਦੂਸਰੀ ਗੱਲ ਹੈ ਵਾ ਕਿ ਸਿਕਿਉਰਿਟੀ ਦਾ ਮੇਨ ਮੋਟਿਵ ਇਹ ਹੈ ਕਿ ਇਹਨੂੰ ਸੰਭਾਲ ਕੇ ਯੂਜ਼ ਕਰਨਾ, ਕਿਉਂਕਿ ਜਦੋਂ ਅਸੀਂ ਇਹਨੂੰ ਫ੍ਰੀ ਦੇ ਦਾਂਗੇ ਨਾ, ਉਹਨੇ ਉਹਨੂੰ ਕਹਿਣਾ ਫ੍ਰੀ ਮਿਲਿਆ, ਸੁੱਟੋ ਉਹਨੂੰ। ਉਹ ਇਹ ਸਾਡਾ ਮੇਨ ਮਕਸਦ ਹੈ। ਦੂਜੀ ਸਭ ਤੋਂ ਵੱਡੀ ਗੱਲ, ਮੈਂ ਆਪਣੇ ਤੁਹਾਡੇ ਵੀਡੀਓ ਥਰੂ ਗੁਰਦਾਸਪੁਰ ਵਾਸੀਆਂ ਨੂੰ ਇੱਕ ਹੱਥ ਜੋੜ ਕੇ ਅਪੀਲ ਕਰਾਂਗਾ, ਜਿੰਨੇ ਵੀ ਗੁਰਦਾਸਪੁਰ ਵਾਸੀ, ਜੇ ਤੁਹਾਡੇ ਘਰ ਕੋਈ ਵੀ ਇਕਵਿਪਮੈਂਟ ਜਿਹੜਾ ਮਤਲਬ ਕਿ ਯੂਜ਼ ਨਹੀਂ ਹੋ ਰਿਹਾ, ਮੋਸਟਲੀ ਪੈਕ ਕਰਕੇ ਰੱਖੇ ਦਾ ਸਟੋਰ 'ਚ ਜਾਂ ਕਿਤੇ ਵੀ, ਉਹ ਤੁਸੀਂ ਸਾਡੀ ਗੁਰਦਾਸਪੁਰ Health Care and Helping Society ਨੂੰ ਡੋਨੇਟ ਕਰੋ। ਜੇ ਉਹਨੂੰ ਕੋਈ ਮਾੜੀ ਮੋਟੀ ਰਿਪੇਅਰ ਜਾਂ ਉਹਦਾ ਕੋਈ ਪੇਂਟ ਖਰਾਬ ਹੋ ਗਿਆ, ਉਹ ਸੁਸਾਇਟੀ ਉਹਨੂੰ ਠੀਕ ਕਰਾ ਕੇ ਲੋੜਵੰਦ ਲੋਕਾਂ ਤੱਕ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਜਿਹੜੀ ਹੈ ਉਹ ਸੁਸਾਇਟੀ ਕਰੇਗੀ। ਔਰ ਇਹਦਾ ਮੇਨ ਜਿਹੜਾ ਕਹਿਣ ਦਾ ਹੈ ਕਿ ਸਾਡੀ ਸੁਸਾਇਟੀ ਦਾ ਮੇਨ ਮਕਸਦ ਇਹੋ ਹੀ ਹੈ ਕਿ ਜਿਹੜੇ ਜ਼ਰੂਰਤਮੰਦ ਹੈ, ਵੀਲ ਚੇਅਰ ਨਹੀਂ ਖਰੀਦ ਸਕਦੇ, ਜਾਂ ਜੇ ਕੋਈ ਖਰੀਦ ਵੀ ਸਕਦਾ ਹੈ, ਜੇ ਮਹੀਨੇ ਲਈ ਡਾਕਟਰ ਨੇ ਕਿਹਾ ਜੀ ਤੁਹਾਡੇ ਸੱਟ ਲੱਗੀ ਹੈ ਜੀ, ਮਹੀਨਾ ਯੂਜ਼ ਕਰਨਾ, ਉਹ ਬਾਅਦ ਚ ਵੇਸਟ ਹੋ ਜਾਂਦੀ ਹੈ।
ਵੇਸਟ ਹੋ ਜਾਂਦਾ।
ਆਪਾਂ ਇਹੋ ਹੀ ਸਾਡੀ ਇੱਕ ਸਾਰੇ ਇੱਕ ਜਿਹੜੀ ਇਹੀ ਸਾਡਾ ਮੇਨ ਮੋਟਿਵ ਇਹੋ ਹੀ ਹੈ ਕਿ ਸਾਡਾ ਆਫਿਸ ਹੈਗਾ ਜੀ ਵੇਰਕਾ ਪਲਾਂਟ ਦੇ ਆਪੋਜ਼ਿਟ, ਨਿਰੰਕਾਰ ਭਵਨ ਤੋਂ 300 ਮੀਟਰ ਅੱਗੇ ਹੈ, ਮੋਬਾਈਲ ਟਾਵਰ ਦੇ ਨਾਲ ਹੈ। ਸਾਡਾ ਸਕਰੀਨ 'ਚ ਮੋਬਾਈਲ ਨੰਬਰ ਵੀ ਦੇ ਦਿਓ ਪਲੀਜ਼। ਕਿਸੇ ਕੋਲ ਵੀ ਕੋਈ ਇੰਸਟਰੂਮੈਂਟ ਹੈਗਾ ਫਾਲਤੂ ਦਾ ਇਕਵਿਪਮੈਂਟ ਜਿਹੜਾ ਹੈਗਾ, ਤੁਸੀਂ ਸਾਡੇ ਆਫਿਸ ਉੱਥੇ ਦੇ ਸਕਦੇ ਹੋ। ਨਹੀਂ ਤਾਂ ਉਸ ਤੋਂ ਬਾਅਦ 'ਚ ਤੁਸੀਂ ਜਿਹੜਾ ਆਪਣਾ ਜਿਹੜਾ ਸਾਡਾ ਇੱਕ ਬ੍ਰਾਂਚ ਆਫਿਸ ਵੀ ਬਣੇਗਾ, ਉਹ ਜੇਲ੍ਹ ਰੋਡ ਤੇ ਹੈ, ਜਿੱਥੇ ਸਾਡਾ ਈਜ਼ੀ ਵੇ ਹੈਗਾ, ਉਹਦੇ ਆਪੋਜ਼ਿਟ ਵਾਈਪੀ ਟਾਵਰ ਦੇ ਅੰਦਰ ਮਹਾਜਨ ਕੰਪਿਊਟਰ, ਜਿਹੜੇ ਸੰਸਥਾ ਦੇ ਵਾਈਸ ਪ੍ਰੈਜ਼ੀਡੈਂਟ ਨੇ ਰਾਹੁਲ ਮਹਾਜਨ ਜੀ, ਉਹਨੂੰ ਵੀ ਫੜਾ ਸਕਦੇ ਹੋ।
उनको दे सकते हैं।
ਤੁਹਾਡੇ ਸ਼ਹਿਰ 'ਚ ਲਾਗੇ ਹੈ। ਉਹਨਾਂ ਦਾ ਜਿਹੜਾ ਮਤਲਬ ਟਾਈਮਿੰਗ ਹੈਗੀ ਹੈ, ਸਵੇਰੇ 11 ਤੋਂ ਲੈ ਕੇ ਸ਼ਾਮੀ 8 ਵਜੇ ਤੱਕ ਹੁੰਦੀ ਹੈ, ਸੰਡੇ ਆਫ ਹੁੰਦਾ। ਤੇ ਮੈਂ ਹੱਥ ਜੋੜ ਕੇ ਅਪੀਲ ਕਰਾਂਗਾ ਕਿ ਜੇ ਪਰਮਾਤਮਾ ਨੇ ਸਾਨੂੰ ਮਤਲਬ ਕਿ ਸਾਡੀ ਸੁਸਾਇਟੀ ਕੋਈ ਵਧੀਆ ਕੰਮ ਕਰਾ ਰਹੇ ਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਤੋਂ ਬਗੈਰ ਔਰ ਪ੍ਰਭੂ ਦੀ ਕਿਰਪਾ ਤੋਂ ਬਗੈਰ ਅਸੀਂ ਕੁਛ ਨਹੀਂ ਕਰ ਸਕਦੇ। ਸ਼ਹਿਰ ਵਾਸੀ ਸਾਡਾ ਸਾਥ ਦੇਣ ਇਸ ਕੰਮ ਦੇ ਵਿੱਚ ਕਿ ਵੱਧ ਤੋਂ ਵੱਧ ਜ਼ਰੂਰਤਮੰਦਾਂ ਦੀ ਇਹੀ ਸੇਵਾ ਕਰ ਪਾਈਏ। ਮੈਂ ਸਾਰਿਆਂ ਦੇ ਅੱਗੇ ਇਹੋ ਅਪੀਲ ਕਰਾਂਗਾ।
निखिल गुप्ता जी से हमने पूछा था कि भाई, आपने ये सिक्योरिटी क्यों रखी हुई है? आप इतना फ्री काम करते हैं, लोग सेवा करते हैं, मगर ये फ्री मंजे देना, व्हील चेयर देना या छड़ी देना, इसमें सिक्योरिटी का क्या मतलब है? इनका कहने का मतलब ये था कि अगर हम सिक्योरिटी ना रखें, लोग घरों में जो चीज़ ले जाते हैं उसको तोड़ भी सकते हैं, बेच भी सकते हैं, इसलिए हमने सिक्योरिटी इसलिए रखी है, जो हमें से चीज़ मांगता है उसके आधार कार्ड रखा जाता है। बहुत अच्छा काम कर रहे हैं ये और बहुत अच्छी तरक्की भी करेंगे और काफ़ी राम का नाम लेते हैं, राम भी इनके साथ ही रहते हैं। Chardikla Punjab News से अजय महाजन।